ਪ੍ਰਸੰਗ ਭਾਈ ਮੋਤੀ ਰਾਮ ਮਹਿਰਾ ਜੀ। ਜਦੋਂ ਸੂਬੇ ਸਰਹੰਦ ਨੇ ਸਿਪਾਹੀਆਂ ਨੂੰ ਭੇਜ ਕੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁ- ਗੁਜਰ ਕੌਰ ਜੀ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਰੱਖਿਆ, ਤਾਂ ਮੁਗਲਾਂ ਦਾ ਰਸੋਈਆ ਸੀ ਭਾਈ ਮੋਤੀ ਰਾਮ ਮਹਿਰਾ ਜੀ। ਮੋਤੀ ਰਾਮ ਮਹਿਰਾ ਜੀ ਝਿਉਰ ਜਾਤੀ ਦੇ ਵਿੱਚ ਪੈਦਾ ਹੋਏ, ਪਰ ਗੁਰਮੁਖ ਪਿਆਰੋ ਰਹਿੰਦੀ ਦੁਨੀਆ ਤੱਕ ਅਮਰ ਹੋ ਗਏ। ਮੋਤੀ ਰਾਮ ਮਹਿਰਾ ਜੀ ਨੇ ਕੁਝ ਸਿਪਾਹੀਆਂ ਨੂੰ ਪੈਸੇ ਦਿੱਤੇ, ਘਰ ਵਾਲੀ ਨੂੰ ਕਿਹਾ ਕਿ ਭਗਵਾਨ ਗੁਰੂ ਦੇ ਲਾਲ ਅਤੇ ਮਾਤਾ ਗੁਰੂ ਜੀ ਦੇ ਮਾਤਾ ਗੁਜਰ ਕੌਰ ਜੀ ਹਨ, ਆਪਾਂ ਇਹਨਾਂ ਦੀ ਸੇਵਾ ਕਰਨੀ ਹੈ। ਦੇਖੋ ਗੁਰਮੁਖ ਪਿਆਰੋ, ਜਿਹਦੇ ਮਨ ਵਿੱਚ ਸ਼ਰਧਾ ਹੈ, ਪ੍ਰੇਮ ਹੈ, ਗੋਬਿੰਦ ਭਾਉ ਭਗਤ ਕਾ ਭੂਖਾ। ਤੇ ਸਿਪਾਹੀਆਂ ਨੂੰ ਕੁਝ ਪੈਸੇ ਅਤੇ ਮੋਹਰਾਂ ਦਿੱਤੀਆਂ ਤੇ ਆਪ ਗਰਮ ਦੁੱਧ ਲੈ ਕੇ ਗੁਰੂ ਜੀ ਦੇ ਲਾਲਾਂ ਨੂੰ ਛਕਾਇਆ ਅਤੇ ਮਾਤਾ ਜੀ ਦੀ ਸੇਵਾ ਕੀਤੀ। ਤਾਂ ਮਾਤਾ ਗੁਜਰ ਕੌਰ ਜੀ ਕਹਿਣ ਲੱਗੇ ਭਾਈ ਮੋਤੀ ਰਾਮ ਜੀ ਨੂੰ ਕਿ ਮੋਤੀ ਰਾਮ, ਤੂੰ ਗੁਰੂ ਘਰ ਦੀ ਸੇਵਾ ਕੀਤੀ ਹੈ, ਤੂੰ ਗੁਰੂ ਦੇ ਲਾਲਾਂ ਦੀ ਸੇਵਾ ਕੀਤੀ ਹੈ, ਪਰ ਸਾਨੂੰ ਇਹ ਵੀ ਡਰ ਹੈ ਕਿ ਮੁਗਲਾਂ ਨੇ, ਜ਼ਾਲਮਾਂ ਨੇ ਤੈਨੂੰ ਮਾਰ ਦੇਣਾ ਹੈ। ਤੇ ਸ਼ਰਧਾ ਭਾਵਨੀ ਭਾਵਨਾ ਸੀ ਅੰਦਰ, ਭਾਵ ਦੇ ਪ੍ਰੇਮ ਦੇ ਸ਼ਬਦ ਬੋਲੇ ਮੋਤੀ ਰਾਮ ਮਹਿਰਾ ਜੀ ਨੇ। ਕਹਿੰਦਾ ਮਾਤਾ ਜੀ ਫਿਰ ਕੀ ਹੋਇਆ, ਇਹ ਸਰੀਰ ਤਾਂ ਖਬਰੇ ਦੁਬਾਰਾ ਮਿਲ ਜਾਏ, ਪਰ ਗੁਰੂ ਘਰ ਦੀ ਸੇਵਾ ਮੈਨੂੰ ਕਦੇ ਨਹੀਂ ਮਿਲਣੀ। ਤੁਸੀਂ ਵੀ ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਇਸ ਤਰ੍ਹਾਂ ਦਾ ਹੋਰ ਇਤਿਹਾਸ ਸੁਣਨ ਲਈ, ਤੇ ਵੱਧ ਤੋਂ ਵੱਧ ਭਾਈ ਇਸ ਵੀਡੀਓ ਨੂੰ ਲਾਈਕ ਕਰਿਓ ਤੇ ਅੱਗੇ ਤੋਂ ਅੱਗੇ ਵੀਡੀਓ ਨੂੰ ਸ਼ੇਅਰ ਕਰਿਓ। ਚੈਨਲ ਤੇ ਜਿਹੜੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਤੇ ਕਮੈਂਟਾਂ ਦੇ ਵਿੱਚ ਧੰਨ ਬਾਬਾ ਫਤਿਹ ਸਿੰਘ, ਧੰਨ ਬਾਬਾ ਜੋਰਾਵਰ ਸਿੰਘ, ਧੰਨ ਮਾਤਾ ਗੁਜਰ ਕੌਰ ਜੀ ਜ਼ਰੂਰ ਲਿਖਣਾ ਹੈ। ਤੇ ਫਿਰ ਗੁਰਮੁਖ ਪਿਆਰੋ ਬਾਅਦ ਦੇ ਵਿੱਚ ਕੀ ਹੋਇਆ, ਮੁਗਲਾਂ ਨੇ ਮੋਤੀ ਰਾਮ ਮਹਿਰਾ ਜੀ ਅਤੇ ਉਹਦਾ ਇੱਕ ਨੌ ਸਾਲ ਦਾ ਬੇਟਾ ਸੀ, ਤੇ ਮੋਤੀ ਰਾਮ ਮਹਿਰਾ ਜੀ ਦੇ ਸਾਹਮਣੇ, ਸਾਰੇ ਪਰਿਵਾਰ ਦੇ ਸਾਹਮਣੇ ਨੌ ਸਾਲ ਦੇ ਬੇਟੇ ਨੂੰ ਮੁਗਲਾਂ ਨੇ ਕੋਹਲੂ ਦੇ ਵੀ ਪੀੜ ਦਿੱਤਾ ਸੀ। ਸਾਰੇ ਹੀ ਪਰਿਵਾਰ ਮੋਤੀ ਰਾਮ ਮਹਿਰਾ ਜੀ ਦਾ ਸ਼ਹੀਦ ਹੋ ਗਿਆ। ਮਰ ਤਾਂ ਗੁਰਮੁਖ ਪਿਆਰੋ ਬੰਦੇ ਨੇ ਵੈਸੇ ਵੀ ਜਾਣਾ ਹੁੰਦਾ ਹੈ, ਪਰ ਧੰਨ ਨੇ ਉਹ ਰੂਹਾਂ ਜਿਹੜੇ ਰਹਿੰਦੀ ਦੁਨੀਆ ਤੱਕ ਆਪਣਾ ਨਾਮ ਅਮਰ ਕਰ ਗਏ। ਅੱਜ ਵੀ ਤੁਸੀਂ ਜਾਂਦੇ ਹੋ ਫਤਿਹਗੜ੍ਹ ਸਾਹਿਬ ਦੇ ਦਰਸ਼ਨ ਦਾਰੇ ਕਰਨ, ਉੱਥੇ ਨਾਲ ਹੀ ਗੁਰਦੁਆਰਾ ਹੈ ਮੋਤੀ ਰਾਮ ਮਹਿਰਾ ਜੀ ਤੇ ਬਣਿਆ ਹੋਇਆ ਹੈ। ਉਹ ਅੱਜ ਗਲਾਸ ਵੀ ਮੌਜੂਦ ਹਨ, ਕਾਰ ਸੇਵਾ ਵਾਲੇ ਬਾਬਿਆਂ ਨੇ ਉਹ ਸਾਂਭ ਕੇ ਰੱਖੇ ਹੋਏ ਹਨ। ਸੋ ਸਾਧ ਸੰਗਤ ਜੀ, ਅੱਜ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।